ਸਟੇਜ ਦੇ ਉੱਤੇ ਜਦੋਂ ਚੜ੍ਹਦੇ ਨੇ, ਜਦੋਂ ਕੁੜੀਆਂ ਚੜ੍ਹਦੀਆਂ ਨੇ, ਗੰਦੇ ਗੰਦੇ ਇਸ਼ਾਰੇ, ਲੱਕ ਹਿਲਾਣਾ, ਛਾਤੀ ਹਿਲਾਣੀ, ਠੁਮਕੇ ਲਗਾਉਣਾ, ਜੋ ਪੰਜਾਬੀ ਵਿਰਸੇ ਦੇ ਵਿੱਚ ਨਹੀਂ ਹੈਗੀ, ਪੰਜਾਬੀ ਕਲਚਰ ਦੇ ਵਿੱਚ ਨਹੀਂ ਹੈਗੀ। ਜਿਹੜੇ ਹਾਈ ਸੁਸਾਇਟੀ ਵਾਲੇ ਨੇ, ਮੈਂ ਜਿੰਨੇ ਵਿਆਹਾਂ 'ਚ ਵਿੱਚ ਗਿਆ, ਉਹ ਇਸ ਚੀਜ਼ਾਂ ਤੋਂ ਪਰਹੇਜ਼ ਕਰਦੇ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ, ਲੱਤਾਂ ਚੁੱਕਣੀਆਂ, ਲੱਤਾਂ ਚੁੱਕ ਕੇ ਬਾਅਦ 'ਚ ਕਦੀ ਕਮੀਜ਼ ਚੁੱਕਣਾ ਅੱਗੋਂ ਤੇ ਕਦੀ ਪਿੱਛੋਂ, ਗਲਤ ਗਲਤ ਇਸ਼ਾਰੇ ਕਰਨੇ, ਠੁਮਕੇ ਲਗਾਣੇ। ਮੁਜਰੇ ਤੋਂ ਵੀ ਉੱਤੇ ਮਾੜਾ ਹਾਲ ਹੋ ਚੁੱਕਾ ਹੈ ਇਸ ਟਾਈਮ ਪੰਜਾਬ ਦਾ। ਪੰਜਾਬੀ ਵਿਰਸੇ ਦੀ ਜਿਹੜੀਆਂ ਕੁੜੀਆਂ ਹੁੰਦੀਆਂ ਸੀ, ਸਿਰ 'ਤੇ ਫੁਲਕਾਰੀ ਲਗਾ ਕੇ ਪੰਜਾਬੀ ਡਾਂਸ ਦੇ ਉੱਤੇ ਲੱਚਰਤਾ ਵਾਲਾ ਡਾਂਸ ਨਹੀਂ ਕਰਦੀਆਂ ਸੀ, ਗਿੱਧੇ, ਭੰਗੜੇ, ਫੁਲਕਾਰੀਆਂ ਲਾਣੀਆਂ, ਕਿੱਕਲੀਆਂ ਪਾਣੀਆਂ, ਸੋ ਇੱਦਾਂ ਦਾ ਡਾਂਸ ਕਰਦੀਆਂ ਸੀ। ਅੱਜ ਕੱਲ੍ਹ ਕੀ ਹੈ ਕਿ ਲੱਤ ਚੁੱਕ ਕੇ ਨੱਚਣਾ। ਅੱਜ ਦੇ ਲੋਕ ਅਤੇ ਉਹ ਲੋਕਾਂ ਦੇ ਕਾਫੀ ਫਰਕ ਹੈ। ਅੱਜ ਦੇ ਲੋਕ ਕੀ ਕਰਦੇ ਕਿ ਮਜ਼ਾ ਲੈਂਦੇ ਨੇ। ਜਦੋਂ ਸਟੇਜ ਦੇ ਉੱਤੇ ਕੁੜੀ ਚੜ੍ਹਦੀ ਹੈ ਨਾ, ਜੇ ਉਹ ਆਪਣੀ ਉਹ ਛਾਤੀ ਨਾਲ ਹਿਲਾਏਗੀ ਜਾਂ ਆਪਣੀ ਲੱਤ ਨਾਲ ਚੁੱਕੇਗੀ, ਉਹਨੂੰ ਕਹਿੰਦੇ ਨੇ ਕੁੜੀ ਦਾ ਕੋਈ ਕੰਮ ਦੀ ਨਹੀਂ ਹੈਗੀ, ਇਹ ਡਾਂਸਰ ਕਿੱਥੋਂ ਫੜ ਲੈਂਦੀ ਹੈ। ਇਹ ਸਾਰੇ ਆਪਣੇ ਲੋਕਾਂ ਦਾ ਵੀ ਕਸੂਰ ਹੈਗਾ।
ਸਰ, ਜਿਸ ਤਰ੍ਹਾਂ ਤੁਸੀਂ ਇਹ ਠੁਮਕੇ ਦੀ ਗੱਲ ਕੀਤੀ, ਜੇਕਰ ਹੁਣ ਆਪਣੇ ਇਸ ਟਾਈਮ ਜਿਹੜੀ ਆਪਾਂ ਜਦੋਂ ਬੁਕਿੰਗ ਕਰਦੇ ਹਾਂ, ਹਮੇਸ਼ਾ ਜਦੋਂ ਕਿਸੇ ਵੀ ਕਲਾਕਾਰ, ਜੇ ਆਰਗੇਨਾਈਜ਼ਰ ਨੂੰ ਆਪਾਂ ਬੁਲਾ ਕੇ ਬੁਕਿੰਗ ਕਰਦੇ ਹਾਂ, ਆਪਾਂ ਉਹਨੂੰ ਕਹਿੰਦੇ ਕਿ ਸਾਡਾ ਇੱਕ ਸੱਭਿਆਚਾਰ ਪ੍ਰੋਗਰਾਮ ਕਰਨਾ, ਕੀ ਲੱਗਦਾ ਵੀ ਵਾਕਈ ਸੱਭਿਆਚਾਰ ਰਹਿ ਗਿਆ ਫਿਰ?
ਇੱਕ ਆਦਾ ਸੱਭਿਆਚਾਰ, ਜਿਹੜੀ ਕੁੜੀ ਕੋਈ ਸਟੇਜ ਦੇ ਉੱਤੇ ਚੜ੍ਹਦੀ ਹੈ, ਪਹਿਲਾਂ ਇੱਕ ਲੀਟਰ ਸ਼ਰਾਬ ਪੀ ਕੇ ਚੜ੍ਹਦੀ ਉੱਤੇ, ਫਿਰ ਨਸ਼ਾ ਉਹਨੇ ਕੀਤਾ ਹੁੰਦਾ, ਚਿੱਟਾ ਵੀ ਇੱਥੇ ਚੱਲ ਰਿਹਾ, ਔਰ ਤੰਬਾਕੂ, ਨਸ਼ੇ, ਸਿਗਰਟ ਸਭ ਕੁਛ ਖਾਂਦੀਆਂ ਪੀਂਦੀਆਂ ਨੇ। ਇਹਦੇ 'ਤੇ। ਇਹ ਸੱਭਿਆਚਾਰ ਨਹੀਂ ਹੈਗਾ, ਇੱਕ ਇਹਨੂੰ ਆਪਾਂ ਕਹਿ ਸਕਦੇ ਹਾਂ ਮੁਜਰਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ ਚੈਨਲ ਤੇ ਮੈਂ ਹਾਂ ਤੁਹਾਡੇ ਨਾਲ ਮਿਲਨ ਸਿੰਘ। ਸੋ ਗੱਲ ਕਰਨ ਜਾ ਰਹੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਜਿਹੜੀ ਵਾਇਰਲ ਹੋ ਰਹੀ ਆ। ਸੋ ਇੱਕ ਲੜਕੀ, ਸਿਮਰ ਦੇ ਨਾਮ ਦੀ ਲੜਕੀ ਜਿਹੜੀ ਆ, ਸਟੇਜ ਦੇ ਉੱਤੇ ਜਾਂਦੀ ਆ ਤੇ ਉਸ ਦੇ ਨਾਲ ਬਰਾਤੀਆਂ ਦੇ ਵੱਲੋਂ ਇੱਕ ਕੱਚ ਦਾ ਗਲਾਸ ਜਿਹੜਾ ਸ਼ਰਾਬ ਦਾ ਉਸ ਦੇ ਉੱਤੇ ਡੋਲਿਆ ਜਾਂਦਾ। ਲੇਕਿਨ ਸਾਡੇ ਨਾਲ ਵਰਿੰਦਰ ਸਿੰਘ ਜੀ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਇੱਕ ਲੜਕੀ ਦੀ ਜਿਹੜੀ ਵੀਡੀਓ, ਸਿਮਰ ਨਾਮ ਦੀ ਲੜਕੀ ਦੀ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਨਾਲ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ?
ਅ, ਉਸ ਦੇ ਵਿੱਚ ਇੱਕ ਖੜਾਕੇ ਦੀ ਆਵਾਜ਼ ਜ਼ਰੂਰ ਆਉਂਦੀ ਹੈ। ਵੀਡੀਓ ਕਾਫੀ ਦੂਰੋਂ ਬਣਾਈ ਗਈ ਹੈ ਮਿਲਨ ਜੀ, ਔਰ ਉਹ 'ਚ ਸਾਫ਼ ਸਪਸ਼ਟ ਦਿਖ ਨਹੀਂ ਰਿਹਾ ਕਿ ਕੀ ਮਾਰਿਆ, ਲੇਕਿਨ ਪਰਚਾ ਉਹਦੇ ਤੇ ਉੱਤੇ ਜ਼ਰੂਰ ਦਰਜ ਹੋਇਆ, ਉਹ ਸਭ ਨੇ ਦੇਖਿਆ ਔਰ ਉਹ ਪਛਾਣ ਕੀਤੀ ਜਾ ਰਹੀ ਹੈ ਕਿ ਜਿਹੜੇ ਜਿਹੜੇ ਲੋਕਾਂ ਨੇ ਕੋਈ ਸ਼ਰਾਬ ਦੀ ਬੋਤਲ ਜਾਂ ਗਲਾਸੀ ਜਾਂ ਕੁਛ ਵੀ ਸੁੱਟਿਆ ਉਹਦੇ ਉੱਤੇ, ਉਹ ਪੁਸ਼ਟੀ ਨਹੀਂ ਅਜੇ ਤੱਕ ਹੋਈ। ਲੇਕਿਨ ਮੈਂ ਇੱਕ ਗੱਲ ਕਵਾਂਗਾ ਕਿ ਸਟੇਜ ਦੇ ਉੱਤੇ ਜਦੋਂ ਚੜ੍ਹਦੇ ਨੇ, ਜਦੋਂ ਕੁੜੀਆਂ ਚੜ੍ਹਦੀਆਂ ਨੇ, ਗੰਦੇ ਗੰਦੇ ਇਸ਼ਾਰੇ, ਲੱਕ ਹਿਲਾਣਾ, ਛਾਤੀ ਹਿਲਾਣੀ, ਠੁਮਕੇ ਲਗਾਉਣਾ, ਜੋ ਪੰਜਾਬੀ ਵਿਰਸੇ ਦੇ ਵਿੱਚ ਨਹੀਂ ਹੈਗੀ, ਪੰਜਾਬੀ ਕਲਚਰ ਦੇ ਵਿੱਚ ਨਹੀਂ ਹੈਗੀ।
ਜਿਹੜੇ ਹਾਈ ਸੁਸਾਇਟੀ ਵਾਲੇ ਨੇ, ਮੈਂ ਜਿੰਨੇ ਵਿਆਹਾਂ 'ਚ ਵਿੱਚ ਗਿਆ, ਉਹ ਇਸ ਚੀਜ਼ਾਂ ਤੋਂ ਪਰਹੇਜ਼ ਕਰਦੇ ਨੇ ਕਿ ਆਪਾਂ ਇੱਦਾਂ ਦੀ ਲੱਚਰਤਾ ਵਾਲੇ ਨੂੰ ਗਾਣੇ ਨੂੰ ਪ੍ਰਮੋਟ ਨਾ ਕਰੀਏ ਜਾਂ ਨੱਚਣ ਵਾਲੇ ਨੂੰ ਪ੍ਰਮੋਟ ਨਾ ਕਰੀਏ। ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ, ਲੱਤਾਂ ਚੁੱਕਣੀਆਂ, ਲੱਤਾਂ ਚੁੱਕ ਕੇ ਬਾਅਦ 'ਚ ਕਦੀ ਕਮੀਜ਼ ਚੁੱਕਣਾ ਅੱਗੋਂ ਅਤੇ ਕਦੀ ਪਿੱਛੋਂ, ਗਲਤ ਗਲਤ ਇਸ਼ਾਰੇ ਕਰਨੇ, ਠੁਮਕੇ ਲਗਾਉਣੇ। ਮੁਜਰੇ ਤੋਂ ਵੀ ਉੱਤੇ ਮਾੜਾ ਹਾਲ ਹੋ ਚੁੱਕਾ ਹੈ ਇਸ ਟਾਈਮ ਪੰਜਾਬ ਦਾ।
ਸਰ, ਲੱਗਦਾ ਕਿ ਜਦੋਂ ਵੱਡੇ ਕਲਾਕਾਰ ਸਟੇਜਾਂ ਦੇ ਉੱਤੇ ਚੜ੍ਹਦੇ ਨੇ, ਹਮੇਸ਼ਾ ਸਟੇਜ ਨੂੰ ਜਿਹੜਾ ਮੱਥਾ ਟੇਕ ਕੇ ਚੜ੍ਹਦੇ ਨੇ ਸਟੇਜ ਦੇ ਉੱਤੇ, ਪਰ ਇਹ ਲੜਕੀਆਂ ਦੇ ਵੱਲੋਂ ਜਿਸ ਤਰ੍ਹਾਂ ਇਹ ਗਲਤ ਇਸ਼ਾਰੇ ਕਰਨੇ ਤੇ ਜਾਂ ਜਿਸ ਤਰ੍ਹਾਂ ਉਹ ਕਹਿੰਦੇ ਆ ਕਿ ਬਰਾਤੀ ਮੈਨੂੰ ਕਹਿੰਦੇ ਕਿ ਨੀਚੇ ਆ, ਉਹ ਕਹਿੰਦੀ ਮੈਂ ਨੀਚੇ ਕਿਉਂ ਆਵਾਂ? ਕਿ ਤੁਸੀਂ ਕਈ ਵਾਰ ਦੇਖਿਆ ਕਿ ਬਰਾਤੀ ਖੁਦ ਉੱਤੇ ਚੜ੍ਹ ਕੇ ਡਰਿੰਕ ਕਰਕੇ ਲੜਕੇ ਦੇ ਉੱਪਰੋਂ ਪੈਸੇ ਵਾਰਦੇ ਆ, ਉਹਨਾਂ ਨਾਲ ਜੱਫੀਆਂ ਪਾ ਕੇ ਡਾਂਸ ਵੀ ਕਰਦੇ ਆ।
ਨਹੀਂ, ਇਹ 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 ਕੋਈ ਮੁੱਦਾ ਨਹੀਂ ਹੈਗਾ ਕਿ ਆਪਾਂ ਥੱਲੇ ਨੱਚ ਜਾਂ ਉੱਤੇ ਨੱਚ, ਇਸ਼ਾਰੇ ਕਰਨਾ। ਪੰਜਾਬੀ ਵਿਰਸੇ ਦੀ ਜਿਹੜੀਆਂ ਕੁੜੀਆਂ ਹੁੰਦੀਆਂ ਸੀ, ਸਿਰ 'ਤੇ ਫੁਲਕਾਰੀ ਲਗਾ ਕੇ ਪੰਜਾਬੀ ਡਾਂਸ ਦੇ ਉੱਤੇ ਲੱਚਰਤਾ ਵਾਲਾ ਡਾਂਸ ਨਹੀਂ ਕਰਦੀਆਂ ਸੀ, ਗਿੱਧੇ, ਭੰਗੜੇ, ਫੁਲਕਾਰੀਆਂ ਲਾਉਣੀਆਂ, ਕਿੱਕਲੀਆਂ ਪਾਉਣੀਆਂ, ਸੋ ਇੱਦਾਂ ਦਾ ਡਾਂਸ ਕਰਦੀਆਂ ਸੀ। ਅੱਜ ਕੱਲ੍ਹ ਕੀ ਹੈ ਕਿ ਲੱਤ ਚੁੱਕ ਕੇ ਨੱਚਣਾ, ਠੀਕ ਹੈ, ਆਪਣਾ ਥੱਲੇ ਤੱਕ ਧੁੰਨੀ ਤੱਕ ਜਿਹਨੂੰ ਕਹਿੰਦੇ ਨੇ ਦਿਖਾਉਂਦੀਆਂ ਸਾਰੀਆਂ ਲੱਤ ਚੁੱਕ ਕੇ, ਉਹ ਤੋਂ ਕਮੀਜ਼ ਵੀ ਚੁੱਕਦੀਆਂ, ਕਦੀ ਅੱਗੋਂ ਚੁੱਕਦੀਆਂ, ਕਦੀ ਪਿੱਛੋਂ ਚੁੱਕਦੀਆਂ। ਇਹ ਕਿੱਥੇ ਦੀ ਪੰਜਾਬ ਦੀ? ਇਹ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਧੀ ਵਿਆਹਣ ਚੱਲੇ ਹੋ ਤੁਸੀਂ ਜਾਂ ਕੁੜੀ ਵਿਆਹਣ ਚੱਲੇ ਹੋ, ਕਿ ਤੁਸੀਂ ਇੱਕ ਕੁੜੀ ਤੁਸੀਂ ਨੰਗੀ ਉੱਥੇ ਨਚਾ ਰਹੇ ਹੋ, ਇੱਕ ਹਿਸਾਬ ਦੀ ਨੰਗੀ ਹੁੰਦੀ ਹੈ, ਠੀਕ ਹੈ, ਧੁੰਨੀ ਤੱਕ ਜਦੋਂ ਕੁੜੀ ਅੱਗੇ ਅੱਗੋਂ ਪਿੱਛੋਂ ਚੁੱਕਦੇ, ਅੱਗੋਂ ਵੀ ਦਿਖਾ ਰਹੀ ਅਤੇ ਪਿੱਛੋਂ ਵੀ ਦਿਖਾ ਰਹੀ ਹੈ। ਸਾਡੇ ਕਲਚਰ ਨੂੰ, ਸਾਡੇ ਲੋਕਾਂ ਨੂੰ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਇਸ 'ਚ।
ਸਰ, ਪਹਿਲਾਂ ਵੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਇੱਕ ਸ- ਸਿੱਖ ਬੰਦੇ ਨੇ ਆਪਣੇ ਬਾਪ ਨੇ ਆਪਣੀ ਧੀ ਦੇ ਜਿਹੜੇ ਕੱਪੜੇ ਛੋਟੇ ਦੇਖ ਕੇ ਆਪਣੀ ਪੱਗ ਲਾਹ ਕੇ ਜਿਹੜੀ ਆਪਣੀ ਧੀ ਨੂੰ ਪੂਰਾ ਢੱਕ ਦਿੱਤਾ ਸੀ। ਕਿਉਂ ਅੱਜ ਕੱਲ੍ਹ ਦੇ ਵਿੱਚ ਜਨਰੇਸ਼ਨ 'ਚ ਲੜਕੀਆਂ ਜਿਹੜੀਆਂ ਨੇ ਇੰਨੇ ਸ਼ਾਰਟ ਕੱਪੜੇ ਕਿਉਂ ਪਾ ਰਹੀਆਂ ਨੇ?
ਇਹ ਪੁਰਾਣਾ ਸਮਾਂ ਸੀ। ਪੁਰਾਣੇ ਸਮੇਂ ਦੇ ਵਿੱਚ ਜੇ ਕਿਸੇ ਦੀ ਧੀ ਦੀ ਕੋਈ ਪਿੱਛੋਂ ਮੋਢਾ ਵੀ ਨੰਗਾ ਹੋ ਜਾਂਦਾ ਸੀ ਅਤੇ ਰਾਹ ਜਾਂਦੀ ਰਾਹਗੀਰ ਜਿਹੜੇ ਹੁੰਦੇ ਸੀ, ਆਪਣੀ ਪੱਗ ਲਾਹ ਕੇ, ਆਪਣਾ ਪਰਨਾ ਲਾਹ ਕੇ ਉਹਦਾ ਢੱਕ ਦਿੰਦੇ ਸੀ। ਅੱਜ ਦੇ ਲੋਕ ਅਤੇ ਉਹ ਲੋਕਾਂ ਦੇ ਕਾਫੀ ਫਰਕ ਹੈ। ਅੱਜ ਦੇ ਲੋਕ ਕੀ ਕਰਦੇ ਕਿ ਮਜ਼ਾ ਲੈਂਦੇ ਨੇ ਜਦੋਂ ਸਟੇਜ ਦੇ ਉੱਤੇ ਕੁੜੀ ਚੜ੍ਹਦੀ ਹੈ ਨਾ, ਜੇ ਉਹ ਆਪਣੀ ਉਹ ਛਾਤੀ ਨਾ ਹਿਲਾਏਗੀ ਜਾਂ ਆਪਣੀ ਲੱਤ ਨਾ ਚੁੱਕੇਗੀ, ਉਹਨੂੰ ਕਹਿੰਦੇ ਨੇ ਕੁੜੀ ਦਾ ਕੋਈ ਕੰਮ ਦੀ ਨਹੀਂ ਹੈਗੀ, ਇਹ ਡਾਂਸਰ ਕਿੱਥੋਂ ਫੜ ਲਿਆਂਦੀ ਹੈ। ਇਹ ਸਾਰੇ ਆਪਣੇ ਲੋਕਾਂ ਦਾ ਵੀ ਕਸੂਰ ਹੈਗਾ ਅਤੇ ਡਾਂਸਰਾਂ ਦਾ ਵੀ ਕਸੂਰ ਹੈਗਾ। ਟਿਕਟੋਕ 'ਤੇ ਦੇਖ ਲਓ ਜਾਂ ਹੋਰ ਸੋਸ਼ਲ ਮੀਡੀਆ ਜਿਹੜੇ ਐਪ ਚੱਲਦੇ ਨੇ, ਸਟੋਰੀਆਂ ਪੈਂਦੀਆਂ ਹੈਗੀਆਂ ਜਿਹੜੀਆਂ ਤੇ ਕੁੜੀਆਂ ਲੱਤ ਚੁੱਕਦੀਆਂ, ਜਿਹੜੀਆਂ ਆਪਣਾ ਢਿੱਡ ਨੰਗਾ ਕਰਦੀਆਂ, ਜਿਹੜੀਆਂ ਆਪਣਾ ਪਿੱਛੋਂ ਦਿਖਾਉਂਦੀਆਂ, ਠੁਮਕੇ ਲਗਾਉਂਦੀਆਂ। ਇੱਦਾਂ ਦਾ ਤਾਂ ਪਾਕਿਸਤਾਨ ਦੇ ਵਿੱਚ ਜਿਹੜੇ ਮੁਜਰੇ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਨਹੀਂ ਦਿਖਾਉਂਦੀਆਂ। ਉਹ ਜਿਹੜੀ ਸਭ ਤੋਂ ਜ਼ਿਆਦਾ ਠੁਮਕੇ ਲਗਾਉਂਦੀ, ਸਭ ਤੋਂ ਜ਼ਿਆਦਾ ਪਿੱਛਾ ਦਿਖਾਉਂਦੀ ਹੈ, ਉਨਾ ਹੀ ਜ਼ਿਆਦਾ ਵਿਕਦਾ।
ਸਰ, ਜਿਸ ਤਰ੍ਹਾਂ ਤੁਸੀਂ ਇਹ ਠੁਮਕੇ ਦੀ ਗੱਲ ਕੀਤੀ, ਜੇਕਰ ਹੁਣ ਆਪਣੇ ਇਸ ਟਾਈਮ ਜਿਹੜੀ ਆਪਾਂ ਜਦੋਂ ਬੁਕਿੰਗ ਕਰਦੇ ਹਾਂ, ਹਮੇਸ਼ਾ ਜਦੋਂ ਕਿਸੇ ਵੀ ਕਲਾਕਾਰ ਜੇ ਆਰਗੇਨਾਈਜ਼ਰ ਨੂੰ ਆਪਾਂ ਬੁਲਾ ਕੇ ਬੁਕਿੰਗ ਕਰਦੇ ਹਾਂ, ਆਪਾਂ ਉਹਨੂੰ ਕਹਿੰਦੇ ਕਿ ਸਾਡਾ ਇੱਕ ਸੱਭਿਆਚਾਰ ਪ੍ਰੋਗਰਾਮ ਕਰਨਾ, ਕੀ ਲੱਗਦਾ ਵੀ ਵਾਕਈ ਸੱਭਿਆਚਾਰ ਰਹਿ ਗਿਆ ਫਿਰ ਇਹ ਪ੍ਰੋਗਰਾਮ?
ਇੱਕ ਆਦਾ ਸੱਭਿਆਚਾਰ, ਜਿਹੜੀ ਕੁੜੀ ਕੋਈ ਸਟੇਜ ਦੇ ਉੱਤੇ ਚੜ੍ਹਦੀ ਹੈ, ਪਹਿਲਾਂ ਇੱਕ ਲੀਟਰ ਸ਼ਰਾਬ ਪੀ ਕੇ ਚੜ੍ਹਦੀ ਉੱਤੇ, ਫਿਰ ਨਸ਼ਾ ਉਹਨੇ ਕੀਤਾ ਹੁੰਦਾ, ਚਿੱਟਾ ਵੀ ਇੱਥੇ ਚੱਲ ਰਿਹਾ, ਔਰ ਤੰਬਾਕੂ, ਨਸ਼ੇ, ਸਿਗਰਟ ਸਭ ਕੁਛ ਖਾਂਦੀਆਂ ਪੀਂਦੀਆਂ ਨੇ। ਇਹਦੇ 'ਤੇ। ਇਹ ਸੱਭਿਆਚਾਰ ਨਹੀਂ ਹੈਗਾ ਇੱਕ, ਇਹਨੂੰ ਆਪਾਂ ਕਹਿ ਸਕਦੇ ਹਾਂ ਮੁਜਰਾ।
ਸੋ ਮੁਜਰਾ ਕਰਦੇ ਨੇ ਆਪਣੀ ਭੈਣਾਂ ਦੇ ਵਿਆਹ ਤੇ, ਆਪਣੀਆਂ ਧੀਆਂ ਦੇ ਵਿਆਹ ਤੇ, ਇਹ ਬਿਲਕੁਲ ਬੰਦ ਹੋਣਾ ਚਾਹੀਦਾ। ਇਹ ਇਹ ਐਸ ਜੀ ਪੀ ਸੀ ਨੂੰ ਵੀ ਇੱਥੇ ਸਟੈਂਡ ਲੈਣਾ ਚਾਹੀਦਾ ਕਿ ਜਿਹੜੀ ਸਿੱਖ ਪਰਿਵਾਰ ਹੈ, ਜਿਹਦੇ ਪਿੱਛੇ ਸਿੱਖ ਲੱਗਦਾ, ਕਿ ਇਹ ਮੁਜਰੇ ਬੰਦ ਹੋਣ। ਮੈਂ ਮੁਜਰਾ ਕਵਾਂਗਾ ਇਹਨੂੰ, ਕੋਈ ਕਲਚਰ ਪ੍ਰੋਗਰਾਮ ਨਹੀਂ ਕਵਾਂਗਾ।
ਲੱਗਦਾ ਵੀ ਆਪਾਂ ਹੁਣ ਤੁਹਾਨੂੰ ਤੁਸੀਂ ਵੀ ਕਿੰਨੇ ਕੁ ਇਸ ਟਾਈਮ ਜਿਹੜੇ ਵਿਆਹ ਕਿੰਨੇ ਕੁ ਅਟੈਂਡ ਕਰ ਚੁੱਕੇ ਹੋ, ਵਿਆਹਾਂ 'ਚ ਜਾਂਦੇ ਹੋ, ਲੱਗਦਾ ਆਪਾਂ ਆਪਣੀ ਫੈਮਿਲੀ ਦੇ ਨਾਲ, ਬੱਚਿਆਂ ਦੇ ਨਾਲ ਇਸ ਤਰ੍ਹਾਂ ਵਿਆਹ ਦੇ ਵਿੱਚ ਇਸ ਤਰ੍ਹਾਂ ਦੇ ਸ਼ੋਅ ਚੱਲਦੇ ਹੋਣਗੇ ਤੇ ਆਪਾਂ ਵਿਆਹ ਅਟੈਂਡ ਕਰ ਪਾਵਾਂਗੇ?
ਬਿਲਕੁਲ। ਆਪਣਾ ਆਪਾਂ ਜਦੋਂ ਵਿਆਹ 'ਚ ਜਾਂਦੇ ਹਾਂ, ਜਿਹੜੀ ਲੋ ਸੁਸਾਇਟੀ ਜਿਹੜੀ ਹੈਗੀ ਆ, ਉਹੀ ਇੱਦਾਂ ਦੇ ਠੁਮਕੇ ਲਵਾਉਂਦੀ ਹੈ। ਜਿਹੜੀ ਹਾਈ ਸੁਸਾਇਟੀ ਵਾਲੀ ਹੈ, ਉਹ ਕਦੀ ਵੀ ਆਰਕੈਸਟਰਾ ਵਾਲਿਆਂ ਨੂੰ, ਜਿਹੜੇ ਪੰਜਾਬੀ ਸੱਭਿਆਚਾਰ ਸੋ ਕੋਲ ਜਿਨ੍ਹਾਂ ਨੇ ਆਪਣਾ ਨਾਂ ਦਿੱਤਾ ਹੋਇਆ, ਉਹਨਾਂ ਨੂੰ ਬਿਲਕੁਲ ਨਹੀਂ ਬੁਲਾਉਂਦੇ ਹੈਗੇ। ਜਿਹੜੇ ਆਪਣੀਆਂ ਧੀਆਂ ਦੇ ਨਾਲ, ਆਪਣੀਆਂ ਭੈਣਾਂ ਦੇ ਨਾਲ, ਤੁਸੀਂ ਕਿੱਦਾਂ ਦੇਖ ਸਕਦੇ ਹੋ, ਉਹਨਾਂ ਨੇ ਇੱਥੇ ਤੱਕ ਆਪਣੀਆਂ ਛਾਤੀਆਂ ਨੰਗੀਆਂ ਕੀਤੀਆਂ ਹੁੰਦੀਆਂ, ਥੱਲੇ ਹੋ ਕੇ ਟੇਢੀਆਂ ਕੋਢੇ ਹੋ ਹੋ ਕੇ ਉਹ ਆਪਣੀਆਂ ਛਾਤੀਆਂ ਹਿਲਾਉਂਦੀਆਂ ਨੇ, ਫਿਰ ਪਿੱਛੋਂ ਹਿਲਾਉਂਦੀਆਂ ਨੇ। ਜਿੰਨਾ ਜ਼ਿਆਦਾ ਹਿਲਾਉਂਦੀਆਂ, ਉਨੇ ਜ਼ਿਆਦਾ ਨੋਟ ਵਾਰਦੇ ਨੇ। ਥੋੜ੍ਹਾ ਜਿਹਾ ਸਾਡੇ ਆਪਣੇ ਪੰਜਾਬੀ ਸੱਭਿਆਚਾਰ ਨੂੰ ਰੋਕਣਾ ਚਾਹੀਦਾ। ਆਪਾਂ ਧੀਆਂ ਨਾਲ, ਭੈਣਾਂ ਨਾਲ, ਆਪਣੇ ਭਰਾਵਾਂ ਨਾਲ, ਆਪਣੇ ਬੱਚਿਆਂ ਦੇ ਨਾਲ, ਆਪਣੇ ਮਾਂ ਪਿਓ ਦੇ ਨਾਲ ਕਿੱਦਾਂ ਇੱਦਾਂ ਦੇਖ ਸਕਦੇ ਹੋ।
ਆਏ ਦਿਨ ਇੱਕ ਜੈਜੀ ਬੀ ਦਾ Song ਵੀ ਜਿਹੜਾ ਨਵਾਂ ਆ ਰਿਹਾ ਵਾ, ਉਹਦੇ ਵਿੱਚ ਵੀ ਬੜੇ ਵਿਵਾਦਾਂ ਵਿੱਚ ਜੈਜੀ ਬੀ ਘਿਰ ਗਏ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਫਿਰ?
ਉਹ ਤੇ ਜੈਜੀ ਬੀ ਦੇ ਮੈਂ ਤੁਹਾਨੂੰ ਗੱਲ ਦੱਸਦਾ ਕਿ ਜਿਹੜੇ ਵਾਲ ਖੜ੍ਹੇ ਕਰਨੇ, ਜੈਲਾਂ ਲਾਣੀਆਂ, ਪਹਿਲਾਂ ਕੈਨੇਡਾ ਦਾ ਸਟਾਈਲ ਸੀ, ਉਹ ਪੰਜਾਬ ਦੇ ਵਿੱਚ ਪ੍ਰਮੋਟ ਕੀਤਾ, ਉਹ ਇਹਨੇ ਹੀ ਕੀਤਾ। ਉਸ ਤੋਂ ਬਾਅਦ ਗਿੱਪੀ ਆ ਗਿਆ, ਜਿੱਦਾਂ ਦੇ ਕੱਪੜੇ ਪਾਉਂਦੇ ਨੇ, ਕੁੜਤੇ ਪਜਾਮੇ ਪਾਉਂਦੇ ਨੇ। ਅਮਰਿੰਦਰ ਗਿੱਲ ਸੀ, ਉਹਨੇ ਕੁੜਤੇ ਪਜਾਮੇ ਦਾ ਟਰੈਂਡ ਸ਼ੁਰੂ ਕੀਤਾ। ਹੁਣ ਤੁਸੀਂ ਪੋਸਟਰ ਪਿੱਛੇ ਦੇਖਦੇ ਹੋਣੇ ਹੋ ਕਿ ਕਿੰਨੇ ਪੰਜਾਬ ਦੇ ਵਿੱਚ ਕੋਕਾ ਕੋਲਾ ਦੇ ਜਿਹੜੇ ਪੋਸਟਰ ਲੱਗੇ ਹੋਏ ਨੇ, ਕਿ ਕੋਕਾ ਕੋਲਾ ਇੱਕ ਇੱਕ ਡੁਪਲੀਕੇਟ ਵੀ ਬਣ ਰਿਹਾ, ਅਸਲੀ ਵੀ ਬਣ ਰਿਹਾ। ਸਾਡੇ ਡਰੱਗ ਨੂੰ ਵੀ ਇਹ ਲੈਣਾ ਚਾਹੀਦਾ ਕਿ ਇਹ ਪ੍ਰਮੋਟ ਕੀ ਕਰ ਰਹੇ ਨੇ, ਇਹਨਾਂ ਦੀ ਦੇਣ ਕੀ ਹੈ, ਅਸੀਂ ਇਹਨਾਂ ਨੂੰ ਫੋਲੋ ਕਰਦੇ ਹਾਂ। ਸੋ ਇੱਦਾਂ ਦੇ ਬੰਦਿਆਂ ਨੂੰ ਫੋਲੋ ਕਰਨਾ ਬੰਦ ਕਰਨਾ ਚਾਹੀਦਾ। ਤੁਸੀਂ ਇੱਕ ਠੀਕ ਠਾਕ ਰਵੋ, ਤੁਸੀਂ ਇੱਕ ਚੰਗੀ ਪ੍ਰਮੋਸ਼ਨ ਕਰੋ, ਚੰਗੇ ਬੰਦਿਆਂ ਦੀ ਪ੍ਰਮੋਸ਼ਨ ਕਰੋ, ਇਹਨਾਂ ਨੂੰ ਵੀ ਦੇਖਣਾ ਚਾਹੀਦਾ। ਜੈਜੀ ਬੀ ਤਾਂ ਹੈ ਹੀ ਇੱਦਾਂ ਦਾ, ਉਹਨੇ ਤਾਂ ਗਾਣੇ ਦੇ ਉੱਤੇ ਵਿਵਾਦ ਹੀ ਸ਼ੁਰੂ ਤੋਂ ਲੈ ਕੇ ਉਹਦਾ ਰਿਹਾ।
ਚਲੋ ਇਹ ਗੱਲ ਜੈਜੀ ਬੀ ਦੀ ਰਹੀ। ਪਹਿਲਾਂ ਜਿਹੜੇ ਗਾਣੇ ਹੁਣ ਜਿਹੜੇ ਪਹਿਲਾਂ ਜ਼ਮਾਨੇ ਦੇ ਗਾਣੇ ਸੀ, ਉਹ ਬੜੇ ਹੋਰ ਤਰੀਕੇ ਦੇ ਗਾਣੇ ਸੁਣਨ ਵਿੱਚ ਆਪਣੇ ਫੈਮਿਲੀ ਵਿੱਚ ਵੀ ਸੁਣ ਲੈਂਦੇ ਸੀ, ਲੇਕਿਨ ਜਿਹੜੇ ਅੱਜ ਕੱਲ੍ਹ ਦੇ ਗਾਣੇ ਚੱਲ ਰਹੇ ਨੇ, ਫਾਇਰ ਵਾਲੇ ਗਾਣੇ ਬੜੇ ਚੱਲ ਰਹੇ ਨੇ, ਮੈਂ ਪਰਚ ਪਰਚੇ ਤਾਂ ਮਰਦਾਂ 'ਤੇ ਹੀ ਪੈਂਦੇ ਰਹਿੰਦੇ ਨੇ, ਜਾਂ ਹੋਰ ਤਰੀਕੇ ਨਾਲ ਕਈ ਗਾਣੇ ਨੇ, ਇਸ ਤਰ੍ਹਾਂ ਦੇ ਗਾਣੇ ਦੇ ਉੱਪਰ ਕਿਸ ਤਰ੍ਹਾਂ ਉਹ ਦੇਖਦੇ?
ਉਹ ਤਾਂ ਪੰਜਾਬ ਸਰਕਾਰ ਨੇ ਹੁਣ ਤਾਂ ਬੈਨ ਲਗਾਇਆ ਹੋਇਆ ਕਿ ਅਸਲੇ ਅਤੇ ਫਸਲੇ ਦੇ ਉੱਤੇ ਕੋਈ ਗਾਣਾ ਨਹੀਂ ਲਾਉਣਾ। ਜਿਹੜੇ ਅਸਲੇ ਦੇ ਉੱਤੇ ਕੋਈ ਗਾਣਾ ਗਾਉਂਦਾ ਜਾਂ ਬੰਦੂਕ ਨੂੰ ਪ੍ਰਮੋਟ ਕਰਦਾ ਜਾਂ ਨਸ਼ੇ ਨੂੰ ਪ੍ਰਮੋਟ ਕਰਦਾ, ਉਹ 'ਤੇ ਤਾਂ ਨੱਥ ਪਾਈ ਹੋਈ ਹੈ। ਸੋ ਇਹ ਇੱਦਾਂ ਦੇ ਗਾਣਿਆਂ ਨੂੰ ਹੱਲਾਸ਼ੇਰੀ ਦੇਣ ਨੂੰ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ।
ਤੁਸੀਂ ਵੀ ਇੰਡੀਆ ਵਿੱਚ ਕਈ ਵਿਆਹ ਅਟੈਂਡ ਕੀਤੇ ਨੇ, ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ? ਹਰ ਪੈਲੇਸ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰੋਗਰਾਮ ਦੇਖਣ ਨੂੰ ਮਿਲਦਾ ਤੁਹਾਨੂੰ?
ਜਿਹੜੇ ਤਾਂ ਮੈਂ ਤੁਹਾਨੂੰ ਉਹੀ ਗੱਲ ਕਹਾਂ ਮਿਲਨ ਜੀ ਕਿ ਜਿਹੜੇ ਚੰਗੇ ਹਾਈ ਸੁਸਾਇਟੀ ਵਾਲੇ ਨੇ, ਉੱਥੇ ਬਿਲਕੁਲ ਨਹੀਂ ਹੈਗਾ ਲੱਚਰਤਾ, ਜਿਹਨੂੰ ਕਹਿੰਦੇ ਕਿ ਸੱਭਿਆਚਾਰ, ਸੋ ਕੋਲ ਸੱਭਿਆਚਾਰ ਸੱਭਿਆਚਾਰ ਨਹੀਂ ਹੈਗਾ, ਉਹਨੂੰ ਮੁਜਰਾ ਕਹਿ ਸਕਦੇ ਹਾਂ। ਸਿਰਫ ਉਹਨਾਂ ਦੇ ਕੱਪੜੇ ਜਿਹੜੇ ਪਾਏ ਹੁੰਦੇ ਨੇ ਇੰਨੇ ਟਾਈਟ ਹੁੰਦੇ ਨੇ, ਉਹਨਾਂ ਦੇ ਵਿੱਚੋਂ ਇਕੱਲੇ ਇਕੱਲੇ ਅੰਗ ਕੁੜੀ ਦੇ ਦਿਖਦੇ ਨੇ ਕਿ ਉਹਦੀ ਛਾਤੀ ਦਿਖਦੀ ਹੈ। ਮੈਨੂੰ ਕਹਿਣ 'ਤੇ ਕੋਈ ਸ਼ਰਮ ਨਹੀਂ ਹੈਗੀ, ਜੇ ਤੁਸੀਂ ਦੇਖ ਸਕਦੇ ਹੋ ਤਾਂ ਮੈਂ ਕਹਿਣ ਨੂੰ ਵੀ ਕਹਿ ਸਕਦਾ, ਛਾਤੀ ਦਿਖਦੀ ਹੈ ਉਹਦੀ, ਪਿੱਛਾ ਦਿਖਦਾ ਉਹਦਾ, ਢਿੱਡ ਦੁਖਦਾ ਉਹਦਾ, ਲੱਤਾਂ ਦਿਖਦੀਆਂ ਉਹਦੀਆਂ। ਜਿੰਨੀ ਲੰਬੀ ਲੱਤ ਚੁੱਕਦੀ ਹੈ, ਉਨੀ ਜ਼ਿਆਦਾ ਉਹਦੀ ਪ੍ਰਮੋਸ਼ਨ ਹੁੰਦੀ ਹੈ ਕੁੜੀ ਦੀ।
ਪਹਿਲਾਂ ਕਿਸ ਤਰ੍ਹਾਂ ਵਿਆਹ ਹੁੰਦੇ ਸੀ? ਜਿੱਥੇ ਪੈ ਵੀ ਪਹਿਲਾਂ ਦੀ ਗੱਲ ਕੀਤੀ ਜਾਵੇ, ਹੁਣ ਤਾਂ ਚਲੋ ਜਿਹੜੇ ਅੱਜ ਕੱਲ੍ਹ ਦੀ ਗੱਲਬਾਤ ਹੋਈ ਗਈ ਆ, ਇਸ ਤੋਂ ਪਹਿਲਾਂ ਕਿਸ ਤਰ੍ਹਾਂ ਵਿਆਹ ਹੁੰਦੇ ਸੀਗੇ?
ਪਹਿਲਾਂ ਦੇ ਵਿਆਹ ਜਿਹੜੇ ਹੁੰਦੇ ਸੀ, ਵਿਆਹ ਉਹ ਬਿਲਕੁਲ ਘਰਾਂ ਦੇ ਵਿੱਚ ਹੁੰਦੇ ਸੀ, ਘਰਾਂ ਦੇ ਪਿੰਡਾਂ ਦੇ ਵਿੱਚ ਹੁੰਦੇ ਸੀ, ਘਰਾਂ ਦੇ ਵਿੱਚ ਕਿ ਲੋਕੀ ਦੇਖਦੇ ਸੀ, ਪਿੰਡ ਦੇਖਦੇ ਸੀ ਕਿ ਕਿਸੇ ਧੀ ਦਾ ਵਿਆਹ ਹੈ, ਕਿ ਸਾਰੇ ਇੱਕ ਮੰਨਦੇ ਸੀ ਕਿ ਮੇਰੀ ਸਾਡੀ ਆਪਣੀ ਕੁੜੀ ਹੈ ਜਾਂ ਸਾਡੇ ਜਵਾਈ ਆਇਆ ਕਿ ਮੇਰੇ ਸਾਡੇ ਪਿੰਡ ਦਾ ਜਵਾਈ ਹੈ। ਇਸ ਟਾਈਮ 'ਤੇ ਕੁੱਤਾ ਦਾ ਜਵਾਈ ਇੱਕ ਬਣਿਆ ਪਿਆ ਅਤੇ ਉਹ ਜਿਹੜੀਆਂ ਸੱਚੀਆਂ ਗੱਲਾਂ ਹੈਗੀਆਂ ਅਤੇ ਉਸ ਤੋਂ ਬਾਅਦ ਜਿਹੜੀ ਧੀ ਹੈਗੀ ਆ, ਉਹ ਪਿੰਡ ਦੇ ਵਿੱਚ ਹੀ ਕਈ ਦੇ ਵਿੱਚ ਆਸ਼ਕੀਆਂ ਚੱਲਦੀਆਂ ਨੇ ਅਤੇ ਕਿੰਡ ਪਿੰਡ ਦੇ ਵਿੱਚ ਹੀ ਵਿਆਹ ਕਰਦੇ ਨੇ। ਅੱਜ ਕੱਲ੍ਹ ਤਾਂ ਸਭ ਕੁਝ ਚੱਕਿਆ ਗਿਆ।
ਤੇ ਜਿਹੜੀ ਇਹ ਹੁਣ ਸਿਮਰ ਦੀ ਵੀਡੀਓ ਬੜੀ ਤੇਜ਼ੀ ਨਾਲ ਜਿਹੜੀ ਵਾਇਰਲ ਹੋਈ ਆ, ਉਸ ਦੇ ਵਿੱਚ ਸਿਮਰ ਨੂੰ ਜਿਹੜੇ ਭੰਗੜੇ ਵਾਲੇ ਮੁੰਡੇ ਨਾਲ ਸ਼ੋਅ ਕਰ ਰਹੇ ਸੀਗੇ, ਲੇਕਿਨ ਉਹ ਸਿਮਰ ਨੂੰ ਕਿਤੇ ਨਾ ਕਿਤੇ ਅੰਦਰ ਲੈ ਕੇ ਵੀ ਵਾਪਸ ਜਾ ਰਹੇ ਨੇ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਜ਼ਿਆਦਾ ਹਾਈਪਰ ਹੁੰਦੀ ਨਜ਼ਰ ਆਈ ਸੀ।
ਇਹ ਸਿਮਰਨ ਦੀ ਗੱਲ ਨਹੀਂ ਹੈਗੀ ਕਿ ਜਿਹੜੀਆਂ ਪਹਿਲਾਂ ਤੇ ਗੱਲ ਹੈ ਕਿ ਜਿਹੜਾ ਸੱਭਿਆਚਾਰ ਹੈ, ਇਹ ਬਿਲਕੁਲ ਸੱਭਿਆਚਾਰ ਨਹੀਂ ਹੈਗਾ। ਇਹ ਜ- ਲੱਤ ਚੁੱਕਦੀਆਂ ਨੇ, ਲੱਤ ਚੁਕਾਉਂਦੀਆਂ ਨੇ, ਸਭ ਕੁਝ ਕਰਦੀਆਂ, ਗਲਤ ਕੰਮ ਕਰਦੀਆਂ। ਇਹਨਾਂ ਦੇ ਉੱਤੇ ਨੱਥ ਪੈਣੀ ਚਾਹੀਦੀ ਹੈ, ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ, ਇਹਨਾਂ ਨੂੰ ਬੰਦ ਕਰਨਾ ਚਾਹੀਦਾ। ਇਹ ਕੋਈ ਸੱਭਿਆਚਾਰ ਨਹੀਂ ਹੈਗਾ, ਇਹ ਇੱਕ ਅੰਗ ਪਰਤਾਵਾ ਹੈ। ਔਰ ਦੂਜੇ, ਜਿੰਨੀ ਜ਼ਿਆਦਾ ਤੁਸੀਂ ਆਪਣੀ ਛਾਤੀ ਹਿਲਾਓਗੇ, ਉਨੇ ਜ਼ਿਆਦਾ ਤੁਹਾਡੇ ਤੋਂ ਪੈਸੇ ਸੁੱਟੇ ਜਾਣਗੇ।
ਅੱਜ ਕੱਲ੍ਹ ਇੰਸਟਾਗ੍ਰਾਮ ਦਾ ਬੜਾ ਟ੍ਰੈਂਡ ਆ। ਇੰਸਟਾਗ੍ਰਾਮ ਦੇ ਉੱਤੇ ਵੀ ਲੜਕੀਆਂ ਨੇ ਜਿਹੜੀ ਹੈਗਾ ਹਰ ਇੱਕ ਕਿਸੇ ਵੀ ਕਿਸੇ ਵੀ ਕੋਈ ਸੋਸ਼ਲ ਮੀਡੀਆ ਤੇ ਕੁੜੀ ਦੀ ਵੀਡੀਓ ਕਰਕੇ ਦੇਖ ਲਓ ਤਾਂ ਹਰ ਇੱਕ ਵੀਡੀਓ ਬੜੀ ਗਲਤ ਤਰੀਕੇ ਨਾਲ ਵੀਡੀਓ ਵਾਇਰਲ ਸਾਹਮਣੇ ਆ ਜਾਂਦੀ ਹੈ।
ਬਿਲਕੁਲ, ਮੈਂ ਤੁਹਾਨੂੰ ਕਿਹਾ ਕਿ ਜਿੰਨੀ ਲੰਬੀ ਲੱਤ ਚੁੱਕੇਗੀ, ਜਿੰਨੀ ਜੰਮ- ਜ਼ਿਆਦਾ ਆਪਣੀ ਛਾਤੀ ਤੇ ਪਿੱਛਾ ਹਿਲਾਏਗੀ, ਉਨੀ ਜ਼ਿਆਦਾ ਵੀਡੀਓ ਵਾਇਰਲ ਹੋਏਗੀ। ਦੇਖਣ ਵਾਲੇ ਕੌਣ ਹੁੰਦੇ ਨੇ? ਦੇਖਣ ਵਾਲੇ ਤੁਸੀਂ ਅਸੀਂ ਹੁੰਦੇ ਹੋ। ਉਹਨੂੰ ਕੋਈ ਤੀਜਾ ਬੰਦਾ ਨਹੀਂ ਦੇਖਦਾ। ਉਹਨੂੰ ਕੁੜੀਆਂ ਪ੍ਰਮੋਟ ਨਹੀਂ ਕਰਦੀਆਂ, ਉਹਨੂੰ ਬੰਦੇ ਪ੍ਰਮੋਟ ਕਰਦੇ ਨੇ। ਤੇ ਜਦੋਂ ਫਿਰ ਇਦਾਂ ਦਾ ਕੰਮ ਹੁੰਦਾ ਤੇ ਉਹਨੂੰ ਥੋੜ੍ਹਾ ਜਿਹਾ ਨੱਥ ਪਾਉਣੀ ਚਾਹੀਦੀ, ਬੰਦ ਕਰਨਾ ਚਾਹੀਦਾ ਇੱਦਾਂ ਦੇ ਕੰਮ, ਉਹਨੂੰ ਪ੍ਰਮੋਸ਼ਨ ਦੇਣੀ, ਇੱਦਾਂ ਦੇ ਕੰਮ ਨੂੰ ਦੇਖਣਾ ਵੀ, ਉਹਨੂੰ ਇਗਨੋਰ ਕਰੋ ਇੱਦਾਂ ਦੇ ਕੰਮ।
ਸਰ, ਤੁਹਾਡੇ ਵੱਲੋਂ ਹੁਣ ਪੰਜਾਬ ਵਾਸੀ ਨੂੰ ਕੀ ਮੈਸੇਜ ਹੈ, ਜਿਹੜੇ ਕਿ ਵਿਆਹ ਸ਼ਾਦੀ ਦੇ ਜਦੋਂ ਪ੍ਰੋਗਰਾਮ ਬੁੱਕ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤੇ ਕਹਾਂਗਾ ਕਿ ਜਿਹੜਾ ਸੱਭਿਆਚਾਰ ਹੈ, ਬਿਲਕੁਲ ਸੱਭਿਆਚਾਰ ਪ੍ਰੋਗਰਾਮ ਦੇ ਨਾਂ 'ਤੇ ਜਿਹੜਾ ਆ ਆ ਜਿਹੜਾ ਕੰਮ ਹੋ ਰਿਹਾ, ਇਹ ਬਿਲਕੁਲ ਬੰਦ ਹੋਣਾ ਚਾਹੀਦਾ। ਇਹ ਸੱਭਿਆਚਾਰ, ਵਿਆਹ ਸ਼ਾਦੀ ਕਰੋ, ਆਪਣੇ ਆਰਾਮ ਦੇ ਨਾਲ ਇੰਜੋਏ ਕਰੋ, ਬਟ ਇਹ ਬੇਗਾਨੀਆਂ ਧੀਆਂ ਭੈਣਾਂ ਨਚਾਉਣੀਆਂ, ਆਹ ਲੱਤਾਂ ਚੁੱਕਣ ਵਾਲੀਆਂ, ਇਹਨੂੰ ਬੰਦ ਕਰੋ।
ਜੀ ਬਿਲਕੁਲ ਬਿਲਕੁਲ ਗੱਲਬਾਤ ਕੀਤੀ ਗਈ ਹੈ ਵਰਿੰਦਰ ਸਿੰਘ ਜੀ ਦੇ ਨਾਲ, ਜੋ ਅੱਜ ਦੀ ਖਾਸ ਮੁਲਾਕਾਤ ਕੀ- ਕੀਤੀ ਗਈ ਆ, ਜੋ ਗੱਲਬਾਤ ਕੀਤੀ ਗਈ ਸੀ। ਇਹ ਵੀਡੀਓ ਜਿਹੜੀਆਂ ਨੇ ਅ, ਤੁਸੀਂ ਸ਼ੇਅਰ ਕਰਿਓ, ਤੁਸੀਂ ਬਣੇ ਰਹੋ ਅਮੇਜ਼ਿੰਗ ਟੀਵੀ ਚੈਨਲ ਦੇ ਨਾਲ।